ਮਿੰਦੇ ਜੇ ਮੈਂ ਜੱਟ ਸੌਦਾ ਕਰਦਾ, ਮੈਂ ਵਪਾਰੀਆਂ ਵਾਲੇ ਸੌਦੇ ਨਹੀਂ, ਮੇਰੀਆਂ ਤਾਂ ਖੜੀਆਂ ਵਿਕਦੀਆਂ ਘਰੇ। ਮੈਂ ਤਾਂ ਮੇਲਾ ਵੇਖਣ ਆਇਆ। ਇਹਨਾਂ ਮੈਨੂੰ
ਤੁਸੀਂ ਬਾਈ ਘਰੇ ਰੱਖਣੀ ਹੈ ਫਿਰ?
ਇਹਨਾਂ ਦਾ 35-35 ਹਜ਼ਾਰ ਤਾਂ ਮੈਨੂੰ ਲੱਗੀ ਜਾਂਦਾ ਘਰੇ। ਆ 45,000 ਦੀ ਲੈ ਲਓ ਯਾਰ। ਲੈ ਫਿਰ ਆ ਗਿਆ ਥੱਲੇ। ਮੈਂ ਤਾਂ ਹੁਣ ਤੁਹਾਨੂੰ, ਹੁਣ ਤੁਸੀਂ ਹੁਣ ਦੇਖੋ ਕਿ ਨਹੀਂ ਵੀ ਇਹ ਬਾਈ 55 50 ਦੇ।
ਸ਼ੁਰੂ।
ਹਾਂ, ਤੇ ਜਿਵੇਂ ਜਿਵੇਂ ਜੇ ਇਕੱਠੀਆਂ ਦਾ ਮੁੱਲ ਜੇ ਕੋਈ ਇਕੱਠੀਆਂ, ਇਹ ਨਹੀਂ ਵੀਰੇ, ਇਹ ਵਿੱਚੋਂ ਕੱਲੀਆਂ ਕੱਲੀਆਂ ਫੜਦੇ ਆ।
ਅੱਛਾ, ਹੁਣ ਆ ਤਾਂ 55 ਵਾਲੀ ਲੱਗਦੀ ਨਹੀਂ। ਅੱਛਾ,
ਇਹਦਾ ਹੁਣ 22,000 ਰੁਪਈਆ ਮੁੱਲ ਹੈ।
ਇਹਦਾ 22,000।
ਹਾਂ, ਇਹਦਾ ਇਹ ਬੱਚੀ ਹੈ।
ਇਹ ਦੰਦਾਂ ਦੀ ਕਿਵੇਂ ਆ? ਅੱਛਾ।
ਹਾਂ,
ਹੋਰ ਕੰਮ ਕੀ ਕਰਦੇ ਹੋ ਬੱਕਰੀਆਂ ਦੇ ਨਾਲ?
ਨਾਲ ਵਾਹੀ ਕਰੀ ਜਾਂਦੇ ਆ ਥੋੜੀ ਘਣੀ ਹੈਗੀ ਆ, ਹੈਗਾ 4 ਕਿੱਲੇ।
ਕਿੰਨੀ ਕੁ? ਉਰੇ ਆ ਬਾਈ ਓਏ।
ਤੂੰ ਇਹ ਦੱਸੋ, ਮੈਂ ਦੱਸਤਾ ਤੁਹਾਨੂੰ।
ਮੰਗਿਆ ਕਿੰਨਾ?
ਉਹ ਨਹੀਂ ਮੰਗਿਆ ਮੈਂ, ਮਾਲ ਮੁੱਲ ਹੀ ਮੰਗਿਆ।
ਨਾਲੇ ਕਹਿੰਦਾ ਮੰਗੀ ਜਾਂਦਾ ਬਾਬਾ।
ਬਾਬੇ ਨੇ 55 ਮੰਗਿਆ।
55 ਮੰਗਿਆ।
ਇਹ 28 ਲੈ।
ਬੱਕਰੀ ਕਰ ਉਰਾਂ। ਉਹਦਾ ਬੱਕਰੀ ਫੜ ਲਾ ਉਰਾਂ।
ਹਾਂ, ਗੋਰੇ ਬੱਕਰੀ ਫੜੋ।
28 ਲਾਉਂਦੇ ਹੋ ਬਾਬਾ। ਹਿੰਡ ਕਾਹਤੋਂ ਫੜੀ ਹੈ ਜੀ?
ਹੈਂਡ ਮੈਨੂੰ ਮੈਂ ਉਹਦੇ ਪੈਂਦੀ ਨਹੀਂ ਪੱਲੇ ਮੇਰੇ ਕੋਲ, ਪੱਲੇ ਨਹੀਂ ਪੈਂਦਾ।
ਹੈਂ,
ਮੈਂ ਚਾਰ ਨਗ ਦਿੰਨਾ, ਇੱਕ ਨਹੀਂ ਇਹ
ਬੱਕਰੀ ਤਾਂ ਇੱਕੋ ਹੀ ਦੇ ਰਿਹਾ।
ਤਿੰਨ ਬੱਚੇ ਇਹਦੇ ਮਗਰ,
ਅੱਛਾ, ਦਿਖਾਈ ਬਾਈ ਉਰਾਂ ਕਰਕੇ।
ਉਹਨੇ ਤਾਂ ਮੈਂ ਬੱਚੇ ਵੇਚ ਦੂੰਗਾ ਇਹਦੇ 2 ਮਹੀਨੇ ਸਾਂਭ ਕੇ ਵੀ।
ਤਿੰਨ ਬੱਚੇ ਨੇਗੇ। ਕਿੱਡੇ ਕਿੱਡੇ ਨੇਗੇ?
ਹਾਂ, ਆਓ ਵੇ ਖੜੇ ਆ, ਬਜਾਦੇ ਆ, ਪੱਠੇ ਖਾਂਦੇ ਆ ਵਧੀਆ ਨਾਲ ਸਾਰੇ।
ਹੈਗੇ 20 ਦਿਨਾਂ ਦੇ। ਲੈ ਹਾਂ,
ਮੇਰੇ ਤੜਕੇ ਦਾ ਲੱਗੀ ਜਾਂਦਾ 30 ਤੋਂ ਉੱਤੇ ਰੁਪਈਆ ਦਾ, ਤੁਹਾਨੂੰ ਮੈਂ ਝੂਠ ਨਹੀਂ ਮਾਰਦਾਗਾ।
ਉਰਾਂ
30,000 ਤੋਂ ਉੱਤੇ ਲੱਗੀ ਜਾਂਦਾ ਇਹਦਾ। ਨਹੀਂ, 31 ਦੀ ਵੀ ਨਹੀਂ ਪੈਂਦੀ ਮੈਨੂੰ ਵੀਰੇ।
ਆ
ਹੂੰ ਹਾਂਜੀ,
ਤਿੰਨ ਮੇਮਣੇ ਨੇ। ਪੱਠਾ ਕੇ ਬੱਕਰੇ
ਦੋ ਪੱਠਾ ਇੱਕ ਬੱਕਰਾ
ਦੇ ਦੇ ਫਿਰ ਇਹਨਾਂ ਬਾਈਆਂ ਨੂੰ ਬਣ ਕੇ ਜੇ।
ਤੇ ਲੈ ਲੈਣਾ
ਕਿਉਂ ਬਾਈ?
ਹੁਣ 31 ਲਾਤਾ ਜੀ, ਇਹ ਬਾਬਾ ਦਾ 55 ਦਾ ਖੜਾ।
31।
ਆ 45,000 ਦੀ ਲੈ ਲਓ ਯਾਰ। ਲੈ ਫਿਰ ਆ ਗਿਆ ਥੱਲੇ। ਮੈਂ ਤਾਂ ਹੁਣ ਤੁਹਾਨੂੰ, ਹੁਣ ਤੁਸੀਂ ਹੁਣ ਦੇਖੋ ਕਿ ਨਹੀਂ ਵੀ ਤੁਸੀਂ ਹਜ਼ਾਰ ਨਾਲ ਧੱਕਾ ਕਰਦੇ ਆ, ਮੈਂ ਇਕੱਠਾ ਹੀ ਮਾਰਿਆ ਥੱਲੇ।
ਨਹੀਂ ਠੀਕ ਹੈ, ਸਹੀ ਆ।
ਫੇਰ ਤੇ ਮਿੰਦੇ ਜੇ ਮੈਂ ਜੱਟ ਸੌਦਾ ਕਰਦਾ, ਮੈਂ ਵਪਾਰੀਆਂ ਵਾਲੇ ਸੌਦੇ ਨਹੀਂ, ਮੇਰੀਆਂ ਤਾਂ ਖੜੀਆਂ ਵਿਕਦੀਆਂ ਘਰੇ। ਮੈਂ ਤਾਂ ਮੇਲਾ ਵੇਖਣ ਆਇਆ। ਇਹਨਾਂ ਮੈਨੂੰ
ਤੁਸੀਂ ਬਾਈ ਘਰੇ ਰੱਖਣੀ ਹੈ ਫਿਰ?
ਇਹਨਾਂ ਦਾ 35-35 ਹਜ਼ਾਰ ਤਾਂ ਮੈਨੂੰ ਲੱਗੀ ਜਾਂਦਾ ਘਰੇ, ਤੇ ਮੈਂ ਕਿਵੇਂ ਇੱਥੇ ਦੇ ਜਾਂ ਅੱਜ ਨਾਲੇ ਮੈਂ ਜੁੱਤੀਆਂ ਤੋੜ ਕੇ ਆਇਆ ਬਹਿਬਲ ਕਲਾਂ
ਹਾਲ ਤਾਂ ਕਿਹੜਾ ਪਿੰਡ ਆਪਣਾ?
ਤਿੰਨ ਤਿੰਨ ਬੱਕਰੀਆਂ ਵਾਲੀਆਂ।
ਬਰਗਾੜੀ ਦੇ ਨਾਲ ਆ। ਤੇ ਮੈਂ ਕਹਾਂ ਆਹ ਦੋ ਬੱਕਰੀਆਂ ਦਾ ਮੈਨੂੰ 70,000 ਰੁਪਿਆ ਦਿੰਦੇ ਆ ਪਿੰਡ, ਇੱਕ ਆਹ ਖੜੀ, ਇੱਕ ਆਹ ਖੜੀ, 70,000 ਰੁਪਿਆ ਮਿਹਨਤਾਂ ਕਰੀ ਜਾਂਦਾ। ਫੋਨ ਕਰ ਲਓ ਭਲਾਂ ਦੀ ਹੁਣ। ਤੇ ਜਦੋਂ ਇੱਥੋਂ ਮੈਂ ਜਾਊਂਗਾ ਬੱਕਰੀਆਂ ਜਾਣੀਆਂ ਫੇਰ ਵੀ ਮੈਂ ਦਊਂ, ਠੀਕ ਹੈ ਨਾ?
ਬਾਈ ਪੈਸੇ ਮਾਰ ਹੋਰ ਯਾਰ ਥੋੜੇ ਕਾਣੇ ਸੱਟ ਮਾਰ।
ਮੈਂ ਐਵੇਂ ਹੁਣ ਐਂ ਕਿਵੇਂ ਕਰ ਦਿਆਂ, ਅਗਲਾ ਆਖੂਗਾ।
ਇੱਕ ਲਾਸਟ ਲਾ ਦਿੰਦੇ ਆ, ਦੇਣੀ ਬਾਬੇ ਦੀ ਮਰਜ਼ੀ।
ਬਾਬਾ ਇੱਧਰ ਗੱਲ ਸੁਣ, ਇੱਧਰ ਗੱਲਾਂ ਨਾਲ ਕੁਝ ਨਹੀਂ ਮਿਲਣਾ, ਖਰੀਦਣ ਵਾਲਾ ਤਾਂ ਆ ਖੜਾਗਾ।
ਹਾਂ, ਨਹੀਂ
ਹਾਂ,
ਰੁਪਿਆ ਦੇਣਾ 35,000,
ਗੱਲ ਆ ਵੀਰੇ, ਕੋਈ ਗੱਲ ਨਹੀਂ।
ਉਹ ਗੱਲ ਨਹੀਂ, ਬਣ ਕੇ ਦੇ ਇਹਨੂੰ
ਹਾਂ ਹੈਂ,
ਰੁਪਿਆ ਦੇਣਾ 35,000,
ਮੁੰਡਿਆਂ ਨੂੰ।
ਹਾਂ,
1 ਰੁਪਿਆ ਵੱਧ ਨਹੀਂ ਬਾਬਾ। ਚੱਤ ਬਾਦਾ ਦੇਣੀ ਤੇਰੀ ਮਰਜ਼ੀ, ਨਹੀਂ ਨਹੀਂ ਤੇਰੀ ਮਰਜ਼ੀ।
ਨਜ਼ਾਰਾ ਆ ਗਿਆ ਬਾਈ। ਬਾਬਾ ਸਹੀ ਆ।
ਨਹੀਂ ਯਾਰ ਧੱਕਾ ਵੀਰੇ ਮੈਨੂੰ 35 ਦਾ ਇਹਨੇ ਮੈਂ ਦੱਸੀ ਜਾਂਦਾ।
ਗੁਰੂ ਪਿਆਰਿਓ ਇੰਨਾ ਕਿ। ਹਾਂ ਅੱਛਾ,
ਹਾਂ ਹਾਂ
ਐਡਾ ਕੱਦ ਵੀ ਇਹ ਨਹੀਂ, ਇਹ ਕੀ ਉਹ ਆ।
ਹਾਂ,
ਚੱਲ ਕੱਦ ਅਗਲੇ ਬਾਬੇ ਚੀਜ਼ ਆ ਕੱਦ ਸਾਨੂੰ 35,000 ਲਾਤਾ ਬਹੁਤ ਆ, ਹੁਣ ਇਦੋਂ ਉੱਤੇ ਕੀ ਹੈ। ਚਲ ਆ ਯਾਰ।
ਵੇਖ ਲਓ ਤੁਸੀਂ ਭਰਾ, ਬੱਕਰੀ ਆ ਸਰ।
ਨਾ।
ਦਿੱਤੀ ਨਹੀਂ ਬਾਬਾ ਤੇ ਬੱਕਰੀ?
ਯਾਰ 35 ਤਾਂ ਫਿਰ ਲੱਗੀ ਤਾਂ ਉਦੋਂ ਦਾ ਹੀ ਦੇ ਦਿੰਦਾ ਮੈਂ। ਹਾਂ, ਮੈਂ ਕਿਰਾਇਆ ਪਾ ਕੇ ਇੱਥੇ ਵੀ ਆਇਆ।
ਫਿਰ ਹੋਰ ਕਿੰਨੇ ਕੁ ਲਾਉਣੇ? ਅੱਛਾ, ਚੱਲ ਗੱਲ ਮੁਕਾਉਂਦੇ ਆ ਬਾਈ ਅੱਜ।
ਹਾਂ ਵੀ ਤੂੰ। ਹਾਂ,
ਬਾਬਾ ਜੀ ਪਿੰਡ ਕਿਹੜਾ?
ਬਹਿਬਲ ਕਲਾਂ ਜੀ,
ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ।
ਫਰੀਦਕੋਟ ਜੀ।
ਆਇਓ, ਬੱਕਰੀਆਂ ਲਿਆਏ ਨੇਗੇ, ਇੱਧਰ ਨਿਗਾਹ ਮਰਵਾ ਦੇ ਬਾਈ। ਬੱਕਰੀਆਂ ਹੈਗੀਆਂ ਨੇ ਸਾਰੀਆਂ ਬੜੀਆਂ। ਕੀ ਨਾਮ ਆ ਬਾਬਾ ਜੀ?
ਮੇਰਾ ਨਾਮ ਜਲੌਰ ਸਿੰਘ ਖਾਲਸਾ।
ਜਲੌਰ ਸਿੰਘ ਖਾਲਸੇ। ਕਿੰਨੇ ਨਗ ਲਿਆਂਦੇ ਤੁਸੀਂ ਜੀ?
11 ਨਾਗਾ ਵੱਡੇ ਤੇ 7 ਛੋਟੇ ਹਨ ਬੱਚੇ।
ਵੱਡੇ ਤੇ ਕੀ ਭਾਅ ਤੋਂ ਸ਼ੁਰੂ ਹੈ ਬੱਕਰੀ? ਕੀ ਭਾਅ ਤੋਂ ਕਰਕੇ ਕਿੱਥੇ ਤੱਕ ਹੈਗੀ
ਇਹ ਬਾਈ 55 50 ਦੇ।
ਸ਼ੁਰੂ?
ਹਾਂ, ਤੇ ਜਿਵੇਂ ਜਿਵੇਂ ਜੇ ਇਕੱਠੀਆਂ ਦਾ ਮੁੱਲ, ਜੇ ਕੋਈ ਇਕੱਠੀਆਂ ਇਹ ਨਹੀਂ ਵੀਰੇ, ਇਹ ਵਿੱਚੋਂ ਕੱਲੀਆਂ ਕੱਲੀਆਂ ਫੜਦੇ ਆ।
ਅੱਛਾ, ਹੁਣ ਆ ਤਾਂ 55 ਵਾਲੀ ਲੱਗਦੀ ਨਹੀਂ। ਅੱਛਾ,
ਇਹਦਾ ਹੁਣ 22,000 ਰੁਪਈਆ ਮੁੱਲ ਹੈ।
ਇਹਦਾ 22,000।
ਹਾਂ, ਇਹਦਾ ਇਹ ਬੱਚੀ ਹੈ।
ਇਹ ਦੰਦਾਂ ਦੀ ਕਿਵੇਂ ਆ? ਅੱਛਾ, ਤੇ ਹੋਰ ਦਿਖਾਓਗੇ ਮਾੜਾ ਜਿਹਾ ਲਵੇ ਲੱਗ ਕੇ ਦਿਖਾਓ।
ਹਾਂ, ਇਹ ਲਓ।
ਇਹ ਬੱਕਰੀਆਂ ਕਦੋਂ ਰੱਖੀਆਂ ਨੇਗੀਆਂ?
ਬੱਕਰੀਆਂ ਸਾਡੀਆਂ ਬਚਪਨ ਤੋਂ ਹੀ ਰੱਖੀਆਂ ਜੀ।
ਬਚਪਨ ਤੋਂ?
ਹਾਂਜੀ, ਹੱਕਾ ਹੀ ਹੈ ਜੀ, ਬੱਕਰੀਆਂ 'ਚ ਹੀ ਪਲੇ ਅਸੀਂ ਤਾਂ।
ਪੱਕੀ ਗੱਲ ਆ? ਅੱਛਾ, ਇਹ ਬੱਕਰੀਆਂ ਫਿਰ ਘਰ ਦੀਆਂ ਜਾਂ ਮੁੱਲ ਲਈਆਂ ਹੋਈਆਂ ਨੇ?
ਵਿੱਚ ਘਰ ਦੀਆਂ ਵੀ ਹੈ, ਵਿੱਚ ਮੁੱਲ ਵੀ ਲੈਣਾ ਜੀ।
ਠੀਕ ਹੈ। ਪਹਿਲਾਂ ਕਿਹੜੀਆਂ ਰੱਖੀਆਂ ਸੀ ਸਾਰਿਆਂ ਨੂੰ ਬਚਪਨ ਤੋਂ ਫਿਰ?
ਪਹਿਲਾਂ ਦੂਜੀਆਂ ਹੁੰਦੀਆਂ ਅੰਬਰਸਰੀ ਹੁੰਦੀਆਂ ਜਾਂ ਦੇਸੀ ਹੁੰਦੀਆਂ ਸੀ, ਹੁਣ ਆਹ ਬੀਟਲਾਂ ਚੱਲ ਪਈਆਂ।
ਆਹਾ, ਬਚਪਨ ਤੋਂ ਕਹਿੰਦੇ ਨੇ ਬਾਬਾ ਜੀ।
ਹਾਂ
ਆਹ ਬੱਕਰੀ ਕੀ ਭਾਅ ਕਰਿਆ ਇਹਦਾ?
ਹਾਂ, ਇਹਦਾ 50,000 ਰੁਪਇਆ।
ਲੈ ਜੀ, ਆ ਬਈ ਇੱਧਰ ਨੂੰ ਕਰ ਲਓ ਯਾਰ।
ਆਹ ਕਰੀ ਡਾਣੀਆਂ ਪਰ, ਡਾਣੀਆਂ ਪਰ ਤੇ ਇਹ 2.5 ਮਹੀਨੇ ਦੀ।
50,000। ਗੱਭਣ ਕਿੰਨੇ ਟਾਈਮ ਦੀ ਕਹਿੰਦੇ ਹੋ? 2.5 ਮਹੀਨਿਆਂ ਦੀ।
ਹਾਂਜੀ,
ਸਾਰੀਆਂ ਦਾ ਮੁੱਲ ਕੀ ਕਰਦੇ ਹੋ ਫਿਰ?
ਸਾਰੀਆਂ ਦਾ 6 ਲੱਖ ਰੁਪਇਆ।
ਫਿਰ ਉਹ ਛੱਡ ਕੇ ਨਹੀਂ ਕਰਨਾ ਕੁਛ?
ਤੇ ਜਦੋਂ ਆਊਗਾ ਛੱਡੂਗਾ ਉਸ ਹਿਸਾਬ ਨਾਲ, ਉਦੋਂ ਛੱਡਾਂਗੇ।
ਅੱਛਾ,
ਜੇ ਹੁਣ ਮੁੱਲ ਲੱਗੂ ਇਹ ਹਿਸਾਬ ਨਾਲ ਛੱਡਾਂਗੇ। ਜੇ ਹੁਣ ਆਹ ਤੈਨੂੰ ਸਾਹਮਣੇ ਵੇਲਾ 55 ਮੰਗੇ, 35 ਲੱਗਾ।
ਠੀਕ ਹੈ। ਠੀਕ ਹੈ। ਇਹਦਾ 35 ਲੱਗ ਗਿਆ।
ਹਾਂ ਹਾਂ, ਉਹ ਵੇ ਡਬਲ ਆ
ਮੇਮਣੇ ਕਿੰਨੇ ਕਿੰਨੇ ਦੇ ਆ? ਇੱਧਰ ਦਿਖਾ ਕੇ ਲਿਆਈ ਬਾਈ।
ਇਹਦੇ ਵਿੱਚ। ਮੈਂ
ਤਿੰਨ ਮੇਮਣੇ ਨੇ ਇਹਦੇ ਮਗਰ ਤੇ ਹੈਗੇ ਮਹੀਨੇ ਮਹੀਨੇ ਦੇ, ਮਹੀਨੇ ਤੋਂ ਉੱਤੇ।
ਉੱਤੇ ਹੀ ਆ ਮਹੀਨੇ ਤੋਂ ਬਾਈ। ਹਾਂ, ਉੱਤੇ ਹੀ ਹੋ ਗਏ।
ਠੀਕ ਹੈ। ਤੁਸੀਂ 45 ਦਾ ਰਾਹ ਦੇਤਾ ਸੀਗਾ।
ਪੱਠੇ ਖਾਂਦੇ ਆ ਨਾਲ। ਹਾਂ,
ਅੱਛਾ, ਦੇਣੀ ਕਿੱਥੇ ਤੱਕ ਸੀ ਫਿਰ ਇਹ?
40 ਤੱਕ ਛੱਡ ਦੇਣੀ ਸੀ।
40 ਤੱਕ ਵੀ ਪੰਜ ਵਾਲੇ ਹੋਰ ਭਾਲਦੇ ਸੀ
ਹਾਂ ਹਾਂ, ਤੇ ਮਤਲਬ ਲੱਗਦਾ ਹੀ ਆ ਵੀਰੇ।
ਲੱਗਦੇ।
ਹਾਂ, 35,000 ਰੁਪਏ ਦਾ ਬਹੁਤ ਦਿਨਾਂ ਦਾ ਲੱਗੀ ਜਾਂਦਾ।
ਠੀਕ ਹੈ। ਤੇ
ਹਾਂ,
ਹੋਰ ਕੰਮ ਕੀ ਕਰਦੇ ਹੋ ਬੱਕਰੀਆਂ ਦੇ ਨਾਲ?
ਨਾਲ ਵਾਹੀ ਕਰੀ ਜਾਂਦੇ ਆ, ਥੋੜੀ ਘਣੀ ਹੈਗੀ ਆ, ਹੈਗਾ 4 ਕਿੱਲੇ।
ਕਿੰਨੀ ਕੁ? 4 ਕਿੱਲੇ ਆਪਦੇ, ਉਹਦੇ ਵਿੱਚ ਹੀ ਕੰਮ ਕਰਦੇ ਹੋ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹਦਾ ਕਿਆ ਮੁੱਲ ਕਰਦੇ ਹੋਗੇ?
ਇਹਦਾ ਜੀ 36,000 ਰੁਪਇਆ।
ਇਹਦਾ ਘੱਟ ਆ ਨਾ ਭਾ,
ਇਹ ਰੋਜ਼ ਦੇ ਹਿਸਾਬ ਨਾਲ ਇਹ ਵੱਡੀਆਂ ਬੱਕਰੀਆਂ 'ਚ ਆ ਜਾਂਦੀ, ਉਹ ਹਜੇ ਪੱਠਾਂ 'ਚ ਆਉਂਦੀ ਹੈ।
ਉਹ ਪੱਠਾ ਜਾਂਦੀ ਆ।
ਹਾਂਜੀ, ਨਾ ਬੁੱਢੀ ਦਾ ਹੁੰਦੀ ਨਹੀਂ ਇਹ, ਜੇ ਬੰਦਾ ਇਹਨੂੰ ਸਾਂਭੂਗਾ ਇਹ ਤਾਂ ਬੁੱਢਾ ਭਲਾਂ ਦੀ ਕਰ ਦੇਵੇ ਕੁਛ।
ਇਹ ਬੁੱਢੀ ਆ ਗਈ ਵਿਚਾਰੀ। ਅੱਛਾ, ਕਿੰਨੇ ਸੂਏ ਲੈ ਕੇ ਫਿਰ ਬੱਕਰੀ ਨੂੰ ਛੱਡ ਦਿਓ?
ਸੂਏ ਕਈ ਵਾਰ ਤਾਂ ਮੇਰੇ ਕੋਲੇ 15 15 10 10 ਵੀ ਸੂਈ ਜਾਂਦੀਆਂ।
ਹਾਂ,
ਕਈ ਵਾਰ ਜਦੋਂ ਕੋਈ ਗਾਹਕ ਪਾ ਜਾਂਦਾ ਉਦੋਂ ਵਿੱਚ ਚੱਕ ਵੀ ਦਿੰਦਾ ਮੈਂ ਬਾਈ, ਜੇ ਰੇਟ ਦੇ ਹਿਸਾਬ ਨਾਲ ਕੋਈ ਮਾਲ।
ਅੱਛਾ। ਕੁੱਲ ਕਿੰਨੀਆਂ ਬੱਕਰੀਆਂ ਨੇ ਫਿਰ ਘਰ ਜੀ?
ਮੇਰੇ ਕੋਲੇ ਹੈਗੀਆਂ 22 23 ਬੱਕਰੀਆਂ ਵੱਡੀਆਂ।
22 23 ਬੱਕਰੀਆਂ।
ਹੂੰ।
ਸਾਂਭਣ ਵਾਸਤੇ ਬੰਦਾ ਰੱਖਿਆ ਜਾਂ ਆਪ ਹੀ ਸਾਂਭ ਲੈਂਦੇ ਹੋ?
ਹੈਂ?
ਸਾਂਭਣ ਵਾਸਤੇ ਬੰਦੇ ਰੱਖਿਆ ਜਾਂ?
ਆਪ ਨਹੀਂ, ਆਪ ਵੀ ਸਾਂਭਦੇ ਆ, ਬੰਦਾ ਵੀ ਰੱਖਿਆ ਵਾ।
ਅੱਛਾ, ਮੁੱਲ ਮੁੜਦਾ ਫਿਰ ਬੰਦੇ ਰਾਹੀਂ?
ਹਾਂਜੀ। ਫੇਰ ਹੀ ਲਈ ਫਿਰਦੇ ਆ, ਤੇ ਮੁੜਦਾ ਤਾਂ ਵਿਚਾਰੀਆਂ ਦਿੰਦੀਆਂ ਤਾਂ ਹੀ ਆ।
ਅੱਛਾ, ਲੈ ਵੀ ਬੱਕਰੀਆਂ ਦਿਖਾ ਦਿਓ ਬਈ ਸਾਰੀਆਂ ਨਿਗਾਹ ਮਾਰ ਕੇ, ਬਹੁਤ ਚੰਗੀਆਂ ਨੇ।
ਹਾਂਜੀ। ਹਾਂ
ਇੱਕ ਮਿੰਟ ਬਾਬਾ ਜੀ ਇੱਥੇ ਆਓ, ਨਾਲ ਉਹਨਾਂ ਵੀ ਆ ਜਾ। ਲੈ ਵੀ ਆ ਜਾ, ਹੁਣ ਗੇੜਾ ਮਾਰ ਲੱਗ ਤਾਂ ਚੰਗੀ ਤਰ੍ਹਾਂ ਮਾਰੀ, ਥੋੜਾ ਭੀੜੇ ਥਾਂ 'ਤੇ ਖੜ ਗਿਆ ਬਾਬਾ ਆ ਕੇ। ਆਇਆ। ਹਾਂਜੀ ਵਾਹਿਗੁਰੂ ਜੀ, ਇਹਦਾ ਕਿਆ ਮੁੱਲ ਕਰਿਆ?
ਹਾਂ। ਇਹਦਾ 36,000 ਰੁਪਇਆ।
ਇਹਦਾ 36,000 ਰੁਪਈਆ।
ਹੂੰ।
ਗੱਭਣ
ਇਹ ਗੱਭਣ ਆ।
ਕਿੰਨੇ ਟਾਈਮ ਦੀ?
ਇਹ ਬਣੀ ਨੂੰ ਹੋਇਆ ਜੇ 20 ਮਹੀਨੇ ਨੂੰ ਹੋਣ ਵਾਲਾ ਇਹਨੂੰ ਬਸ।
ਮਹੀਨੇ ਵਾਂਗੂ।
ਹਾਂ, ਇਹਦਾ ਫਿਰ ਵੀ ਰੱਬ ਆਸਰੇ ਆ, ਜਦੋਂ ਮਹੀਨਾ ਹੋਰ ਹੋ ਗਿਆ ਫਿਰ ਪਤਾ ਲੱਗ ਜੂਗਾ।
ਠੀਕ ਹੈ। ਇਹ ਲੱਗ ਐ ਰਿਹਾ ਵੀ ਹੁਣੀ ਅੱਧੀ ਗੱਭਣ ਹੋਈ ਪਈ ਆ, ਕਾਰਨ ਕੀ ਹੈ ਇਹ?
ਨਹੀਂ ਨਹੀਂ, ਹੁਣ ਰੱਜੀ ਖੜੀ ਕਰਕੇ ਲੱਗਦੀ ਹੈ, ਪੱਠੇ ਖਾਦੇ ਵੇ ਆ।
ਠੀਕ ਹੈ, ਓਕੇ। ਲੈ ਵੀ ਆਹ ਬੱਕਰੀ 40,000 ਤੱਕ ਦੇਣੀ ਸੀਗੀ ਤੇ ਆਹ ਬੱਕਰੀਆਂ ਵੀ ਸਾਰੀਆਂ ਬੜੀਆਂ ਨੇਗੀਆਂ।
ਹਾਂ।
ਬੱਕਰੀਆਂ ਕੁੱਲ ਮਿਲਾ ਕੇ ਬਾਬਾ ਜੀ ਕੋਲ ਹੈਗੀਆਂ ਨੇ ਬੜੀਆਂ ਬਾਈ, ਛੋਟੀ ਬੱਕਰੀ ਕੋਈ ਨਹੀਂ ਹੈਗੀ ਬਰਾੜ। ਇਹ ਬਾਬਾ ਬਾਈ ਇਹ ਫਿਰ ਘੱਟ ਮੁੱਲ ਵਾਲੀਆਂ ਨੇ।
ਇਹ ਹੈ 32,000 ਰੁਪਿਆ, ਉਹਦਾ 30,000 ਰੁਪਿਆ।
ਇਹ 32,000 ਆ। ਪਹਿਲਾਂ ਤਾਂ ਡਰਾਈ ਦਿੱਤਾ ਸੀ, ਕਹਿੰਦਾ ਵੀ 55 ਤੋਂ 70 ਤੋਂ ਸ਼ੁਰੂ ਨੇ ਮੁੱਲ।
ਤੇ ਫਿਰ ਉਹ ਜਿਹੀਆਂ ਬੱਕਰੀ ਜਿਹੜੀ ਹੱਥ ਪਾਉਂਦਾ ਉਹ ਜਿਹਦਾ ਫਿਰ ਮੰਗੀਦਾ।
ਠੀਕ ਆ, ਮੈਂ ਤਾਂ ਇਹ ਪੁੱਛਿਆ ਜੀ ਵੀ ਸ਼ੁਰੂ ਕਿੱਥੋਂ ਤੱਕ ਹੋ ਗਏ, ਤਾਂ ਤੱਕ ਆ ਗਈ।
ਹਾਂ ਹਾਂ।
ਚਲੋ ਕੁੱਲ ਮਿਲਾ ਕੇ ਗੱਲਬਾਤ ਵਧੀਆ ਲੱਗੀ।
ਹਾਂਜੀ।
4 ਕਿੱਲੇ
ਇਹ 40,000 ਰੁਪਿਆ ਜੀ। ਦੇਖ ਤਾਂ ਸਹੀ ਦਿਨਾਂ, ਇਹਦਾ ਨੇੜੇ ਹੀ ਹੈ, ਗੱਭ ਕੇ ਇਹਦਾ ਨੇੜੇ ਹੈ ਵੀਰੇ ਹੁਣ।
ਇਹਦਾ 40,000, ਇਹਦਾ 40,000 ਹੈ, ਨੇੜੇ ਆ।
ਹਾਂਜੀ ਹਾਂਜੀ।
ਇਹਦਾ 40,000 ਕਰਦੇ। ਹਾਂ ਬਈ ਆਇਆ ਬਈ, ਆਇਆ ਬਾਬਾ, ਦੇ ਦੇ ਬਾਬਾ, ਆਇਆ ਉਰੇ ਆ ਜਾ, ਆਇਆ ਉਰੇ ਆ ਜਾਓ,
ਲੈ ਲਓ ਲੈ ਲਓ।
ਦੱਸੋ ਬਾਬਾ ਜੀ।
ਉਰੇ ਆ ਜਾ,
ਕੋਈ ਨਾ ਉਰੇ ਦਾ ਕੋਈ ਗੱਲ
ਆ ਜਾ। ਕੋਈ
55,000 ਰੁਪਿਆ ਜੀ।
ਉਹ ਸੁਣ ਗਿਆ।
ਉਹਦਾ ਸੁਣ ਗਿਆ, ਇਹਨਾਂ ਨੂੰ ਸਾਰਾ ਪਤਾ ਲੱਗ ਗਿਆ ਵੀ ਇੱਥੇ ਜੇ ਗੱਲਬਾਤ ਖੜੀ ਹੈਗੀ ਵੀ ਇੰਨੇ ਕੁ ਝਾਕਦੇ ਨੂੰ ਸਾਰਾ ਪਤਾ ਲੱਗ ਗਿਆ।
ਹਾਂ,
ਉਹ ਤਾਂ ਹੁਣ ਛੱਡ ਦੇ ਗੱਲ ਆ,
ਬਸ ਫਿਰ ਆ ਜਾਓ ਤੁਸੀਂ ਆਪ ਹੀ, ਤੁਹਾਡੇ ਸਾਹਮਣੇ ਲੱਗਿਆ।
ਜਦ ਬਾਬਾ ਬੱਕਰੀ ਦਾ 35 ਲੱਗਾ, 36,000 ਦੀ ਬੱਕਰੀ ਦਾ ਰੁਪਈਏ ਗਿਣ ਲੱਭਦੇ, ਤੈਨੂੰ ਕੱਚਾ ਮੁੱਲ ਆਉਂਦਾ ਨਹੀਂ।
ਚੱਲ ਗਿਣਾ ਦੇ ਯਾਰ।
ਹੋਰ
ਕਮਾਲ ਦੀ ਗੱਲ। ਉਹ ਬਾਈ 1000 ਰੁਪਏ ਨਾਲ ਉਹਨਾਂ ਨੂੰ ਬੱਕਰੀ ਮਿਲਦੀ ਸੀਗੀ, ਵਪਾਰੀ ਪੱਕਾ ਸੀਗਾ, ਇਹਨੇ ਆ ਕੇ ਕੱਚੀ ਗੱਲ ਨਹੀਂ ਕਰੀ। ਲੈ ਬਾਈ ਆਪਦੇ ਪੈਸੇ ਯਾਰ। ਹਾਂ, ਇੱਕੋ ਝੂਟੇ ਸੱਟ ਮਾਰੀ ਤੇ ਆਹ ਬੱਕਰੀ ਸੀਗੀ, ਦੇਖ ਲਓ ਚੰਗੀ ਤਰ੍ਹਾਂ, ਠੀਕ ਹੈ। ਉਹ ਬਾਈਆਂ ਨੇ ਲਈ ਨਹੀਂ ਹੈਗੀ, ਚਲੋ ਕੋਈ ਗੱਲ ਨਹੀਂ।
ਹਾਲੇ ਯਾਰ ਉਹਨਾਂ ਨੇ ਨਾ ਇੱਕੋ ਹੀ ਗੱਲ ਆ, ਸਾਰੇ ਭਰਾ ਹੀ ਆ ਇਹ।
ਤੁਸੀਂ 1000 ਰੁਪਏ ਹੋਰ ਕਿਉਂ ਨਹੀਂ ਪਾਇਆ ਬਾਈ?
ਸਾਰੇ ਕਰਾ ਵੀਰੇ ਯਾਰ, ਹੁਣ ਤੁਸੀਂ ਤਾਂ ਭੱਜੂ ਭੱਜੂ ਕਰੀ ਜਾਂਦੇ, ਐ ਸੌਦੇ ਹੁੰਦੇ ਹੁੰਦੇ ਆ ਕੋਈ ਫਿਰ। ਹੁਣ ਇਹ ਆ ਵੇਲਾ ਫਾਨੇ ਨੂੰ ਅੜਕਿਆਂ ਦਾ ਦੇਣਿਆ, ਫਿਰ ਹੁਣ ਬੋਲਿਆ ਵੀ ਨਹੀਂ ਹੁੰਦਾ।
ਦਿਖਾ ਦੇ ਬਾਈ ਚੰਗੀ ਤਰ੍ਹਾਂ ਬਰਾੜ ਬੱਕਰੀ ਦਿਖਾ ਦੇ ਥੱਲੋਂ।
ਦਿਖਾ ਦੀ, ਦਿਖਾ।
ਹਾਂ, 1000 ਰੁਪਇਆ ਹੋਰ ਹੀ ਪਾ ਕੇ ਦੇਖ ਲਾਂਦੇ।
ਉਹ ਚੱਲ ਸਾਰੇ
ਵੈਸੇ ਇਹਨਾਂ ਨੇ 31,000 ਤੋਂ 4000 ਰੁਪਇਆ ਪਾਤਾ ਸੀ ਬਾਬਾ।
ਪਤਾ ਸੀ ਨਾ
ਨਾ ਲੈਣੀ ਆ ਹੁਣ ਵੀ ਦੇ ਦਿਆਂਗੇ, ਦੇਣ ਨੂੰ ਕੋਈ ਗੱਲ, ਵੇਚਣੀ ਹੈਗੀ, ਐ ਕੋਈ ਚੱਕਰ ਨਹੀਂਗਾ।
ਹਾਂ, ਹੁਣੇ ਨਫੇ ਨਾਲ ਮਿਲੂ ਇਧਰੋਂ।
ਹਾਂ ਹਾਂ,
ਕਿੰਨਾ ਨਾ ਫਰਕ ਹੈ ਬੋਲ।
ਅਸੀਂ ਐ ਨਹੀਂ ਆਦੇ ਵੀ ਤੂੰ ਕਿਉਂ ਲਈ।
ਨਾ ਤੁਸੀਂ ਲੈ, ਕੋਈ ਚੱਕਰ ਨਹੀਂ ਯਾਰ, ਅਸੀਂ ਤਾਂ ਵੇਚਣੀ ਆ ਵੱਡੇ ਭਾਈ ਯਾਰ।
ਆਪਣੇ ਕੋਈ ਗੱਲ ਨਹੀਂ।
ਹਾਂ,
ਇਹਨਾਂ ਨੇ ਤਾਂ ਗਾਹਾਂ ਵੇਚਣੀ ਐ, ਇੱਥੋਂ ਨਫੇ ਨਾਲ ਹੁਣ ਫੜਾ ਦੇਣੇ ਕੰਨ।
ਤੁਸੀਂ ਆਹ ਡੱਬੀ ਲੈ ਲਓ, ਉਹ ਲੈ ਲਓ ਤੁਸੀਂ, ਉਹ ਵੀ ਇਹਦੀ ਵੀ ਢੂਈ ਬਣਦੀ ਆ।
ਚਲੋ
ਉਹ
ਬੱਚੇ ਕੱਢ ਦੇ ਮਾੜੇ ਥੱਲੇ ਝੱਲਦੀ ਆ।
ਇਹਨਾਂ ਤੋਂ ਗੱਲ ਨਹੀਂ ਬਣੀ। ਚਲ ਇਹਨਾਂ ਨੇ ਭਾਈ ਬਣਾ ਲਈ। ਮੇਮਣੇ ਹੈਗੇ ਨੇ ਤਿੰਨ, ਇਹ ਤੁਹਾਨੂੰ ਦਿਖਾ ਦਿੰਦੇ ਆ ਬਾਈ।
ਖੜੇ ਕਰ
ਇੱਕ ਵਾਰ ਫੇਰ ਮਾਰ ਦੇ ਉਧਰ ਮੇਮਣਿਆਂ ਤੇ।
ਬਾਹਰ ਹੀ ਕੱਢ ਲਿਆ ਬਾਈ ਯਾਰ।
ਮੇਮਣੇ ਲਈ ਬਾਈ ਓਏ, ਮੰਗਾਇਓ ਬਾਬਾ ਜੀ ਮੇਮਣੇ ਲਈ ਬਾਈ।
ਚੱਲਦੇ ਆਪਾਂ ਉੱਥੇ, ਚੱਲਦੇ ਕਾਊਂਟਰ ਤੇ
ਰਹਿਮੇ ਮੇਮਣੇ, ਮੇਮਣੇ ਦਿਖਾਉਂਦੇ ਆ। 35 ਲੱਗਿਆ ਸੀ ਬਾਬਾ ਜੀ, ਕਹਿੰਦਾ 36 ਦੇਵਾਂਗੇ ਇੱਕੋ ਝੂਟੇ 'ਚ ਬਸ।
ਹੋਰ ਫਿਰ ਆਪਾਂ ਘਟਾ ਕੇ ਲੈਂਦੇ ਹੈਗੇ। ਜਾ ਕੇ ਬਾਈ ਵਗ ਜਾ,
ਬਾਬੇ ਦੱਸੇ ਨਹੀਂ ਕੋਈ ਗੱਲ ਤਾਂ ਫਿਰ
ਹੈ
ਸਾਦਾ ਤੈਨੂੰ ਬਾਈ ਸਾਦਾ।
ਸਾਡੇ ਆਖੇ ਤੋਂ 35 ਤੋਂ 36 ਵਿਕੀ ਬੱਕਰੀ ਵਿਕ ਗਈ।
ਹੂੰ
ਕੋਈ ਨਹੀਂ, ਖੁਸ਼ ਆ ਬਾਲੀ ਵੀ ਬਾਈ ਨੇ ਲੈਣੀ ਕੋਈ।
ਖੁਸ਼ ਹੋ? ਠੀਕ ਹੈ ਨਾ, ਲੈ ਲਓ ਬਾਈ ਤੋਂ।
ਇਹਦਾ ਕੋਈ ਗੱਲ
ਮੈਂ ਕਿਹਾ ਲੈ ਲਓ
ਆ ਜਾਓ। ਆ ਦੇਖ, ਤਿੰਨ ਮੇਮਣੇ ਨੇ ਬਾਈ ਇਹਦੇ ਨਾਲ। ਆ ਦੇਖ, ਹੈਗੇ ਮਹੀਨੇ ਮਹੀਨੇ ਦੇ, ਮਹੀਨੇ ਦੇ।
ਐਨੂੰ ਕਰ ਧਕਾ ਦੇ ਮਾੜਾ ਮੋਟਾ, ਬਹੁਤ ਹੁਣ ਘੱਟ ਹੋਣਗੇ ਮਾੜਾ ਮੋਟਾ, ਕੋਈ ਨਾ ਪਤਾ ਲੱਗ ਜੂ।
ਲੈ ਵੀ
36
ਖੜਦੀ ਜੀ ਕਿਵੇਂ ਬਾਬਾ ਇਹ?
ਦੇਖ ਲੈ ਬਾਬਾ, ਖੜਾ ਕੇ ਵੀ ਤਿੰਨ ਹਿੱਸੇ ਦੀ ਨੇ।
ਹਾਂ ਨਾ, ਹਾਂ ਉਹੀ ਗੱਲ ਕਰਦੇ ਆਪਾਂ, ਹਾਂ ਹੀ ਪੁੱਛਦੇ ਆਂਗੇ ਬਦਲਾ ਕੇ ਰਵੇ ਦੇਖੋ ਜੀ।
ਠੀਕ ਹੈ, ਤਿੰਨ ਮੇਮਣੇ ਤਾਂ ਮਿਲ ਹੀ ਰਹੇ ਨੇ। ਨਹੀਂ ਠੀਕ ਹੈ,
ਹਾਂ
36,000 ਆ ਵੀਰੇ, ਲਿਖਾਈ ਲਖੂਈ ਤੁਹਾਨੂੰ ਪੈਣੀ ਆ।
ਛੋੜ ਕਰਾ, ਛੋੜ ਕਰ ਦੇ ਖਾਲਸਾ, ਤੇਰੀ ਮਰਜ਼ੀ ਨਹੀਂ ਲਿਖਾਈ ਉਹਨਾਂ ਨੇ ਲਿਖਾਈ ਕਰਾ ਦੇ, ਕਿਹੜੀ ਗੱਲ ਆ, ਜਿਵੇਂ ਮਰਜ਼ੀ ਕਰ ਲੈ, ਆਪਾਂ ਮਾਲ ਵਾਲੇ ਬੰਦੇ, ਕਿਹੜੀ ਗੱਲ ਆ, ਕਿਉਂ ਜੀ?
ਹਾਂ
ਗੱਲ ਤਾਂ ਉਧਰ ਹੀ ਬਹਿ, ਜਿੱਧਰ ਮਰਜ਼ੀ ਵਗ ਜਾਓ, ਚਾਹੇ ਛੋਟ ਕਰ ਦੋ ਚਾਹੇ ਲਿਖਾਈ ਕਰਾ।
ਹਾਂ ਹਾਂ, 100 ਰੁਪਈਆ ਬਸ।
ਹਾਂ, ਆਪੋ ਆਪਣਾ ਚੈੱਕ
ਠੀਕ ਆ ਜੀ,
ਹੋ ਜਾ
ਚੈੱਕ। ਹੁਣ ਸਾਂਝੀ ਲਿਖਾਈ ਹੋ ਗਈ। ਤਿੰਨ ਮੇਮਣੇ ਆ ਗਏ ਭਾਈ ਨਾਲ,
ਆ ਮੇਮਣੇ ਚੱਕ ਲਓ ਭਰਾਵੋ ਆਪਦੇ,
ਬਾਈ ਤੀਜਾ ਵੀ ਲਿਆ ਕੇ ਛੱਡ ਦੇ।
ਤੀਜਾ ਵੀ ਲਈ ਬਈ ਓਏ। ਚੈੱਕ ਕਰ, ਮੇਮਣੇ ਇਸੇ ਦੀ ਨੇ ਬਈ। ਆਹ ਦੇਖ ਲਾ, ਬੱਕਰੀ ਥੋੜਾ ਜਿਹਾ ਉੱਪਰਾ ਕਰ ਰਹੀ ਹੈਗੀ।
ਫੜ ਕੇ ਜਗਾਉਣੀ ਪੈਂਦੀ ਥੋੜੀ ਜਿਹੀ, ਨਹੀਂ ਗੱਲ ਕੋਈ ਐ ਤੁਸੀਂ ਵੀ।
ਹੁਣ ਇਹ ਨਫੇ ਨਾਲ ਵਿਕੂਗੀ।
ਹਾਂ,
ਹੁਣ ਬਾਬਾ ਜੀ ਨੇ ਰਾਹ ਦਿੱਤਾ ਜੀ, ਬੰਦੇ ਆ ਗਏ, ਚਲੋ ਜਰਾ ਸਾਹਮਣੇ ਇਹਨਾਂ ਨੂੰ ਦੇ ਦਈਏ।
ਚੱਲ ਵਧੀਆ, ਵਿਚਾਰਿਆਂ ਨੂੰ ਸਮਝ ਨਹੀਂ
ਇਹ ਵਪਾਰੀ ਸੀਗੇ, ਉਹ ਵਪਾਰੀ ਨਹੀਂ ਹੈਗੇ ਸੀ ਕਹਿੰਦੇ। ਬਾਬਾ ਹੁਣ ਹੋਰ ਵੀ ਵੇਚ ਲਾ ਉਧਰ ਇੱਕ।
ਵਾਧੂ ਸਾਰੀਆਂ ਵੇਚਣੀਆਂ।
ਵੇਚਣੀਆਂ ਸਾਰੀਆਂ, ਆ ਜਾਓ, ਕੋਈ ਮਰਜ਼ੀ ਲਓ।
ਆਇਆ ਬਕਾਈਏ, ਆਇਆ ਬਾਈ ਓਏ, ਬਕਾਈਏ ਤੈਨੂੰ ਹੋਰ ਇੱਕ ਦਵਾਈਏ।
ਉਹ ਵੇਖੀ ਆ ਕਿਵੇਂ ਕੁਛ ਉਹ ਡੱਬੀ ਜੀ।
ਇੱਧਰ ਹੋ ਜਾ ਬਾਈ ਬਣ ਕੇ। ਆਹ ਦੱਸ ਬਾਬਾ।
ਕਿਵੇਂ ਕੁਛ ਗੱਬ ਹੈ ਕਿ ਕੁਛ
ਇਹ ਗੱਭ ਆ ਵੀਰੇ, ਜੇ ਦਿਨਾਂ ਦੇ ਸੂਣਾ ਨੇ ਉਹ ਪੱਠ ਲੈ ਲਓ।
ਨਹੀਂ ਬਾਬਾ, ਇਹ ਗੱਲ ਕਹੀ ਕਿੰਨੀ ਚਿਰ ਦੀ ਗੱਬ ਹੈ?
ਇਹ 2.5 ਮਹੀਨਿਆਂ ਤੋਂ ਉੱਤੇ ਹੋ ਸਕਦੀ ਹੈ, ਘੱਟ ਨਹੀਂ ਗੀ।
ਵੀ ਪੱਕੀ ਜਮਾ ਰੇਟ ਰੇਟ ਕੀ ਹੈ?
ਹਾਂ ਹੈਂ, ਰੇਟ ਤੁਹਾਨੂੰ ਦੱਸਿਆ ਪਤਾ, ਵਿਕੀ ਜਾਂਦੀਆਂ ਕੋਲੇ।
ਹੁਣ ਦੱਸਦੇ ਫਿਰ ਵੀ ਕੀ ਗਿਆ
ਉਰੇ ਆ ਜਾ, ਉਰੇ ਆ ਜਾ ਬਾਬਾ।
ਇਹ 50,000 ਰੁਪਇਆ
ਇਹਦਾ ਬਸ।
ਹੁਣ ਦੇ ਦੇ ਬਾਬਾ ਇਹਨਾਂ ਨੂੰ, ਇਹਨਾਂ ਨੂੰ ਨਾ ਭਜਾ।
ਲੈ ਲੈਣ, ਲੈ ਲੈਣ, ਮੈਂ ਕਦੋਂ ਨਾ ਰੇਟ ਕੱਢਣਾ।
ਚੱਲ ਗਿਆ ਜਾ।
ਨਹੀਂ ਦੱਸ ਤੂੰ, ਦੱਸ ਹੁਣ
ਚੱਲੇ
ਬੜਾ ਰਾਹ ਦਾ ਸੀ ਬੱਕਰੀ।
ਤੂੰ ਦੱਸ ਫਿਰ।
ਬਾਬਾ ਜੀ, ਰਾਹ ਦੋ ਯਾਰ, ਜਾਣ ਜਾਣ ਨਹੀਂ ਦੇਣਾ। ਓ ਬਾਈ
ਚੱਲ ਆ ਕੇ ਤਾਂ ਜਾ।
ਹੁਣ ਮੰਗਾ।
ਉਰੇ ਤਾਂ ਕੁਛ ਕਹਿ ਕੇ ਤਾਂ ਜਾ, ਤੂੰ ਕਹਿ ਕੇ ਜਾ ਕੁਛ ਬਾਈ।
ਹਾਂ, ਗੱਲ ਤਾਂ ਫਿਰ ਅਗਲੇ ਨੂੰ ਦਵਾਲਦੇ ਆ। ਇਹ ਹੁਣ ਇਕੱਠਾ ਥੋੜੋ ਮੈਂ ਵੀ ਕਹਿ ਦੂੰਗਾ ਵੀ ਐਂ ਤੂੰ ਉੱਥੇ ਆਉਣਾ ਹੀ ਨਹੀਂ ਮੁੜ ਕੇ।
ਆਓ ਬੱਕਰੀ ਜੀ
ਹਾਂ,
ਉੱਚੀ ਆ ਬੱਕਰੀ।
ਕੋਈ ਲਾਵਾਂਗੇ ਤਾਂ ਤੇਰਾ ਸੌਦਾ ਹੋ ਜਾਊਗਾ, ਫਿਰ ਮੁੜ ਕੇ ਮੁੱਲ ਤਾਂ ਮੰਗਣਾ ਹੀ ਹੈ ਅਗਲੇ ਨੇ।
ਚਲੋ ਬਾਈ, ਗੱਲ ਨਿਬੜੀ ਨਿਬੜਾਈ, ਇੱਕ ਬੱਕਰੀ ਵੇਚਤੀ ਬਾਬਾ ਜੀ ਨੇ।
ਮੰਨਦੇ ਨੇ ਭਰਾਵਾ, ਇਹਦਾ 35,000 ਰੁਪਇਆ ਲੱਗਿਆ ਵਾ, ਘਰੇ ਜਾਣ ਸਾਰ ਵਿਕਣੀ ਆ ਬੱਕਰੀ ਇਹ। ਫੋਨ ਵੀ ਆਈ ਜਾਂਦੇ ਉਹਦਾ, ਵੇਚੀ ਨਾ ਮੰਡੀ ਤੇ, ਤੇ ਗਾਂ ਅਗਲੇ ਨੇ ਵੇਚਣੀ ਹੈ।
ਹੁਣ ਫਿਰ 35 ਦੀ ਵੇਚਣੀ ਆ ਤੁਸੀਂ ਨੇ ਇਹ?
ਨਹੀਂ, 35 ਦੀ ਨਹੀਂ, 35,000 ਉਹ ਮੁੱਲ ਕਰੀ ਜਾਂਦਾ, ਮੈਂ ਤਾਂ ਬੱਕਰੀ ਲੈਣੀ ਆ।
ਹਾਂ ਹਾਂ,
35,000 ਦਾ 10 ਦਿਨ ਹੋ ਗਏ ਲੱਗੀ ਜਾਂਦੇ ਨੂੰ ਘਰੇ ਹੀ।
ਇਹਦਾ ਮਾਰੀ ਬਾਈ ਇੱਧਰ।
ਹਾਂ,
ਇਹ ਡਬਲ ਆ ਪੱਠ ਉਹਦੇ ਨਾਲ।
ਹਾਂ, ਵੱਡੀ ਵੀ ਆ, ਭਾਰੀ ਵੀ ਆ।
ਉਹ ਪੱਠ ਤੇ ਪੱਠ ਦਾ ਦੋਨਾਂ ਦਾ ਮੈਨੂੰ 70,000 ਰੁਪਇਆ ਬਹੁਤ ਦਿਨਾਂ ਦਾ ਕਹੀ ਜਾਂਦਾ ਬੰਦਾ।
ਅੱਛਾ, ਠੀਕ ਹੈ,
ਹਾਂ, ਤੇ ਅਗਲਾ ਕਹਿ ਜਾਂਦਾ ਖਣੀ ਵੀ ਆਦੇ ਮੂੰਹ ਬੜਾਈ ਕਰਦੇ ਆ, ਬੜਾਈ ਨਹੀਂ ਆਪਦੀ ਚੀਜ਼ ਦੀ, ਪਰ ਆਪਾਂ ਜਿਹੜਾ ਮਾਲ ਮੁੱਲ ਮੰਗਦੇ ਆ, ਜੇ ਬੱਕਰੀ ਨਾ ਕੋਈ ਸਲਾਹੇ ਘਰੇ ਗਈ ਨੂੰ ਵੇਖੇ ਨਾ, ਚਾਹੇ ਫੋਟੋ ਨਾ ਖਿੱਚੇ ਤੇ ਸਾਨੂੰ ਕਹਿ ਦੇ ਵੀ ਆ ਫੰਡਰ ਅਸੀਂ ਆ ਬੈਠੇ, ਜੇ ਫੰਡਰ ਨਿਕਲ ਜੇ।
ਓਕੇ। ਹੂੰ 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 ਜੇ ਫੰਡਰ ਨਿਕਲ ਜੇ ਤਾਂ ਔਖਾ। ਬੈਠਿਆ ਠੀਕ ਹੈ, ਵੀ ਪੱਕੀ ਗੱਭਣ ਕਹਿ ਕੇ ਦੇਤੀ ਤਾਂ ਦੇਤੀ, ਵੀ ਖਾਲੀ ਨਿਕਲ ਜੇ ਜ਼ਿੰਮੇਵਾਰੀ ਆ।
ਹਾਂ ਹਾਂ
ਹੈਂ, ਠੀਕ ਹੈ।
ਹਾਂ, ਬਾਕੀ ਬੱਕਰੀ ਇੱਕੋ ਹੀ ਵੇਚੀ ਆ।
ਅੱਜ ਕਿੰਨੇ ਨਗ ਵੇਚਿਆ? ਇੱਕੋ ਹੀ ਵੇਚੀ ਆ, ਉਹ ਵੀ ਟਿਕਾ ਕੇ, ਇਹ ਵੀ ਟਿਕਾ ਕੇ ਵਿਕਣਗੀਆਂ।
ਹਾਂ ਹਾਂ, ਆਪਣੇ ਬਾਰੇ ਵੇਖ ਮਾਲ ਮੁੱਲ ਆਪਾਂ ਲੈਂਦੇ ਜਿਹੜਾ ਟਿਕਾ ਕੇ ਹੀ ਲੈਂਦੇ।
ਹਾਂ
ਮੈਂ ਬੱਕਰੀਆਂ ਤਾਂ ਹੁਣ ਆਹ ਪਾਸੇ ਅਸੀਂ ਖੜੀਆਂ ਬਥੇਰੀਆਂ ਹੋਰ ਵੀ ਵੇਖੀ ਜਾਂਦੇ ਆ, ਪਰ ਬੱਕਰੀ ਬੱਕਰੀ ਦਾ ਮੁੱਲ ਆ ਭਰਾਵਾ, ਜਿਹੋ ਜਿਹੀ ਸਮਾਈ ਤੇ ਜਿਹੋ ਜਿਹਾ ਹੱਥ ਪਹਿਲਾ।
ਹਾਂ, ਹੂੰ, ਬੱਕਰੀ ਬੱਕਰੀ ਦਾ ਮੁੱਲ। ਠੀਕ ਹੈ। ਲਓ ਬਾਬਾ ਜੀ ਤੋਂ ਬਾਈ ਸਿੱਖਿਆ ਲਓ, ਖੇਤੀਬਾੜੀ ਦੇ ਨਾਲ ਨਾਲ ਇਹ ਕਹਿੰਦੇ ਅਸੀਂ ਆਪਦਾ ਕੰਮ ਕਰਦੇ ਹਾਂ।
ਹਾਂ
4 ਕਿੱਲੇ ਦੱਸੇ ਜੀ?
ਹਾਂਜੀ ਹਾਂਜੀ,
4 ਕਿੱਲਿਆਂ ਦੇ ਨਾਲ ਬੰਦੇ ਕਿੰਨੇ ਹੋ ਚਾਰ ਨਾਲ ਇਹਨਾਂ ਨੂੰ? ਇੱਕ ਜਾਂ ਦੋ ਜੀ?
ਦੋ ਆ ਜੀ, ਇੱਕ ਮੇਰਾ ਭਾਈ ਆ, ਇੱਕ ਫਿਰ ਬੰਦਾ ਰੱਖਿਆ ਵਾ।
ਦੋ ਬੰਦੇ ਇਹਨੂੰ ਚਾਰ ਨਾਲ। ਹਾਂ, ਖੇਤੀ ਦੇ ਨਾਲ ਵਧੀਆ ਧੰਦਾ ਨਾ।
ਵਧੀਆ, ਬਹੁਤ ਵਧੀਆ ਬਾਈ ਜਿਹੜਾ ਕਰਨ ਵਾਲਾ।
ਹਾਂ,
ਤੇ ਜੇ ਹੁਣ ਆਪਾਂ ਕਹਿ ਦਈਏ ਵੀ ਉਹ ਮੱਝਾਂ ਵਾਲਾ ਗੱਲ ਪਾ ਕੇ ਟੋਕਰਾ ਭਰੇ ਹੋ ਜਾ, ਫਿਰ ਉਹੋ ਜਿਹੀ ਆਮਦਨ ਦਿੰਦੀਆਂ।
ਹੂੰ, ਅੱਛਾ,
ਤੇ ਇਹ ਤਾਂ ਫਿਰ 4-5 ਘੰਟੇ ਤਾਂ ਇਹਨਾਂ ਨੂੰ ਵੇਖਣਾ ਪੈਂਦਾ ਟਿਕਾ ਕੇ, 2 ਘੰਟੇ ਦਾ ਤੜਕੇ ਚੰਗੀ ਤਰ੍ਹਾਂ ਤੇ 2 ਘੰਟੇ 3 ਪਿਛਲੇ ਪਹਿਰ ਵਾ, ਉਸ ਤੋਂ ਬਾਅਦ ਜਿਵੇਂ ਮਰਜ਼ੀ ਖੇਡੀ ਜਾਵੇ, ਆ ਟਾਇਟ ਹੋਣ ਜਮਾਂ।
ਬੀਜ ਰੱਜ ਲਿਆ ਜਾਣਾ। ਹੂੰ, ਠੀਕ ਹੈ, ਫੇਰ ਗੱਲ ਬਣਦੀ ਆ। ਠੀਕ ਹੈ, ਚੰਗਾ ਜੀ, ਧੰਨਵਾਦ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਗਾਈ ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ। ਇਹ ਕੋਈ।